ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪੰਚਕੂਲੇ ਨੂੰ ਜਾ ਰਹੇ ਹਾਂ ਬਾਈ। ਪਤਾ ਹੀ ਹੈ ਤੁਹਾਨੂੰ, ਆਪਾਂ ਮੰਮੀ ਨੂੰ ਲੈ ਕੇ ਜਾਂਦੇ ਹਾਂ ਥੈਰੇਪੀ ਕਰਾਉਣ। ਰਹਿ ਗਏ ਦੋ ਚਾਰ ਦਿਨ ਹੋਰ ਜਾਣਾ ਪਊਗਾ ਬਸ, ਮਹੀਨਾ ਹੋ ਗਿਆ ਸਮਝ। ਪੰਦਰਾਂ ਤਰੀਕ, ਪੰਦਰਾਂ ਸੋਲਾਂ ਤਰੀਕ ਨੂੰ ਮਹੀਨਾ ਹੋ ਜਾਊਗਾ। ਗੱਡੀ ਦਾ ਅੱਜ ਚਲਾਣੇ ਦਾ ਨਜ਼ਾਰਾ ਹੀ ਵੱਖਰਾ ਬਈ। ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਕੋਈ ਇੰਜਣ ਇੰਜਣੇ ਨਵਾਂ ਰਖਾ ਦਿਆ ਹੋਆ। ਬਾਕੀ ਐਵਰੇਜ ਦੇਖਾਂ ਅੱਜ ਕਿੰਨੇ ਕੀ ਦਿਖਾਵਾ। ਤੇਲ ਵੀ ਪਹਿਲਾਂ ਵੱਧੇ ਖਾ ਰਹੀ ਤੀ ਬਾਈ, ਇਹ ਤਾਂ ਬਿਲਕੁਲ ਸਾਇਲੈਂਟ ਹੋ ਗਈ। ਡਗ ਡਗ ਸੇ ਕੀ ਆਵਾਜ਼ ਆਏ ਕਰਿਆ ਤੀ ਅੱਗੇ ਸਟੀਅਰਿੰਗ ਮਾ ਤੇ, ਉਹ ਬੰਦ ਹੋ ਗਈ। ਆਪਾਂ ਨੇ ਸਟੀਅਰਿੰਗ ਨਵਾਂ ਪਵਾ ਦਿਆ ਇਸਕਾ, ਸਟੀਅਰਿੰਗ ਅਸੈਂਬਲੀ ਮਾ ਤੇ ਤੀ ਆਵਾਜ਼ ਉਹ ਉਸ ਮਾ ਪਲੇ ਤੀ ਬਾਈ, ਇਸ ਕਰਕੇ ਡਗ ਡਗ ਸੇ ਕੀ ਆਵਾਜ਼ ਆਏ ਕਰਾ ਤੀ। ਡਹਿਕਿਆ ਮਾ ਬਹੁਤ ਬੁਰੀ ਲੱਗੇ ਕਰਾ ਤੀ ਬਾਈ, ਵੀ ਪੁੱਛੋ ਨਾ, ਇਤਨਾ ਗੁੱਸਾ ਆਏ ਕਰਾ ਤਾ ਜਦ ਖੱਡਾਂ ਮਾ ਕਰੇ ਕਰਾ ਤੀ ਗੜਾ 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 ਗੜਾ। ਇਹ ਵੀ ਚਾਹੇ ਖੱਡੇ ਚਾਹੇ ਡਹਿਕੇ ਜੋ ਮਰਜ਼ੀ ਆ, ਪਤਾ ਹੀ ਨਹੀਂ ਲੱਗਦਾ ਹੈ। ਵੀਡੀਓ ਮਾ ਵੀ ਸੁਣੇ ਕਰਾ ਦੀ ਆਵਾਜ਼ ਬਈ ਉਹ ਪਹਿਲਾਂ ਕੜ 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 ਸੀਗੀ। ਅਰੇ ਬਿਲਕੁਲ ਵੀ ਨਹੀਂ ਹੈ, ਬਿਲਕੁਲ ਸਾਇਲੈਂਟ ਹੋ ਗਈ ਐਨ, ਪੈਰ ਨਹੀਂ ਰੱਖਣ ਦਿੰਦੀ ਰੇਸ ਪੈਰ ਤੋਂ, ਮਾੜੀ ਸੀ ਰੇਸ ਦੇ ਦੇ ਛਾਲ ਮਾਰਾ। ਪਹਿਲਾਂ ਉੱਠਾ ਹੀ ਨਹੀਂ ਹੈ ਤੇ ਆਪਣੀ ਮਰਜ਼ੀ ਤੇ ਉੱਠੇ ਕਰਾ ਦੀ ਬਸ ਹੌਲੀ ਹੌਲੀ ਆਹਿਸਤਾ ਆਹਿਸਤਾ। ਤੇਲ ਪਵਾ ਲਈ ਆਪਾਂ ਉਰੇ ਦੇ, ਐਵਰੇਜ ਦਾ ਪਤਾ ਲੱਗ ਜਾਏਗਾ ਨਾਲੇ ਵੀ ਰਿਜ਼ਰਵ ਮਾ ਲੱਗੀ ਹੈ। ਪੈਂਤੀ ਪੈਂਤੀ ਛੱਤੀ ਛੱਤੀ ਕਰਾਏ ਕਰਾਂ ਬਾਈ, ਪੈਂਤੀ ਜਾਂ ਛੱਤੀ ਬਸ, ਕਿਉਂ ਗਰਮੀਆਂ ਮਾ ਘਟੀ ਜਾ ਹਵਾ, ਸਰਦੀਆਂ ਮਾ ਤਾਂ ਘਟਦੀ ਨਹੀਂ ਇਤਨੀ, ਗਰਮੀ ਮਾ ਹਵਾ ਬਹੁਤ ਘਟਾ ਬਈ। ਟਾਇਰਾਂ ਮਾ ਚੈੱਕ ਕਰਵਾਉਂਦੇ ਰਹਿਣਾ ਚਾਹੀਦਾ। ਬਾਕੀ ਟਾਇਰ ਪਾਉਂਗੇ ਬਈ ਆਪਾਂ ਨਵੇਂ। ਰਾਤ ਆਪਾਂ ਪਤਾ ਕਰਕੇ ਆਏ ਤੇ ਨਾ ਅੰਬਾਲੇ ਆਉਂਦੇ ਵੇ, ਦਸ ਹਜ਼ਾਰ ਰੁਪਏ ਦਾ ਟਾਇਰ ਬਤਾਇਆ ਬ੍ਰਿਜਸਟੋਨ ਦਾ, दस हज़ार रुपये का एक टायर। एक एक नौ हज़ार का भी है, एक साढ़े नौ का, एक दस हज़ार का। ਜੋ ਹੁਣ ਜਦੋਂ ਆਪਣੇ ਕੋਲ ਪਹਿਲਾਂ ਪੜੇ ਵੇ ਗੱਡੀ ਮਾ, ਉਹ ਤੋਂ ਦਸ ਹਜ਼ਾਰ ਰੁਪਈਏ ਦਾ। ਬਾਕੀ ਇਸ 'ਤੇ ਮਤਲਬ ਚੜਾਈ ਦਾ ਇੱਕ ਨੰਬਰ ਦਾ ਫਰਕ ਹੈ, ਉਹ ਥੋੜ੍ਹਾ ਜਿਹਾ ਚੜਾਈ ਮਾ ਘੱਟ ਆ, ਉਹ ਆ ਇੱਕ ਨੌ ਹਜ਼ਾਰ ਦਾ, ਇੱਕ ਸਾਢੇ ਨੌ ਹਜ਼ਾਰ ਦਾ। ਸਾਢੇ ਨੌ ਹਜ਼ਾਰ ਵਾਲਾ ਮਾਡਲ ਹੀ ਆਇਆ ਕਰੇ, ਨਵਾਂ ਲਾਂਚ ਕਰਿਆ ਕੰਪਨੀ ਨੇ। ਉਸਮੇਂ ਥੋੜੀ ਜਿਹੀ ਲਪਕ ਸੀ ਆ ਕਰੇ, ਬ੍ਰੇਕਾਂ ਬਰੂਕਾਂ ਮਾਰਾਂ ਜਦ ਕਰਿਆ ਗੱਡੀ ਲਪਕ ਦੇ ਡੈਕੇ ਡੂਕੇ ਮੈਂ ਮਤਲਬ ਮਹਿਸੂਸ ਨਹੀਂ ਕਰ ਦਿੰਦੀ, ਡੈਕਾ ਘੱਟ ਲਗਾ ਸ਼ੋਕਰਾਂ ਸ਼ੁਕਰਾਂ ਨੂੰ, ਮਤਲਬ ਫਾਇਦਾ ਹੀ ਹੋਆ ਉਸਕਾ ਵੀ। ਬਾਕੀ ਦੇਖਦੇ ਹਾਂ, ਸੁੱਖੂ ਤੋਂ ਕਹਿ ਰਿਹਾ ਉਹੀ ਪਵਾਉਣੇ ਗਾ ਚੌੜੇ ਵਾਲੇ ਹੀ, ਮੰਨ ਨਹੀਂ ਰਿਹਾ। ਮੈਂ ਤਾਂ ਕਹਿ ਰਿਹਾ ਮੈਂ ਇੱਕ ਨੰਬਰ ਘੱਟ ਵਾਲਾ ਪਵਾ ਲਈ, ਮੈਂ ਕਿਹਾ ਜਾਣਾ ਸਾਢੇ ਨੌ ਹਜ਼ਾਰ ਵਾਲਾ ਉਹ ਪਵਾ ਲਈ, ਉਹ ਵੀ ਵਧੀਆ ਟਾਇਰ। ਦਿਖਾਉਂਗੇ ਤੁਹਾਨੂੰ ਜਦ ਪਵਾਉਂਗੇ ਨਾ। ਵੈਸੇ ਇਸ ਬਲੌਗ ਮੈਂ ਫੋਟੋ ਪਾ ਦੂੰਗਾ ਮੈਂ, ਫੋਟੋ ਔਰ ਵੀਡੀਓ ਲਿਆ ਤਾਂ ਮੈਂ ਉਸਕੀ ਬਣਾ ਕੇ ਦਿਖਾਉਂਗਾ ਇਸ ਬਲੌਗ ਮੈਂ ਤੁਹਾਨੂੰ, ਪਾ ਦੂੰਗਾ ਮੈਂ ਇਸ ਬਲੌਗ ਮੈਂ ਵੀਡੀਓ। ਬਤਾਇਓ ਫਿਰ ਕਮੈਂਟ ਕਰਕੇ ਵੀ ਕਿਹੜੇ ਠੀਕ ਰਹੂੰਗੇ ਨਾ। ਲਓ ਜੀ, ਆਪਾਂ ਪੰਚਕੂਲੇ ਜਾਏ, ਆਪਾਂ ਪਹੁੰਚ ਗਏ ਹੁਣ ਗੋਮਾ। ਹੁਣ ਇੱਥੇ ਆਪਾਂ ਰੈਸਟ ਕਰਦੇ ਆਂ ਦੋ ਘੜੀ ਪੀਜੀ ਕੋਲ। ਇੱਥੇ ਆਪਣਾ ਰੂਮ 'ਚ ਆਉਂਗੇ, ਦੋ ਘੜੀ ਰੈਸਟ ਕਰੂੰਗੇ। ਸਾਰਾ ਦੁਪਹਿਰਾ ਲੰਘ ਗਿਆ ਇੱਦਾਂ ਹੀ, ਇਸ ਤਰ੍ਹਾਂ ਹੀ ਲੰਘ ਗਿਆ ਸਾਰਾ ਦੁਪਹਿਰਾ ਬਾਈ। ਆਏ ਹਾਏ। ਤੇ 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 ਇਹ ਦੇਖੋ ਕਿੱਕਰਾਂ, ਪਹਾੜੀ ਕਿੱਕਰਾਂ। ਨਦੀ ਹੋਏ ਕਰਾ ਦੀ ਔਰ ਸਾਰੇ ਨੂੰ ਬਈ, ਉਹ ਸਾਰੀ ਬੰਦ ਕਰਦੀ ਨਦੀ, ਪਰਾਂ ਨੂੰ ਘੁਮਾ ਦੀ ਵੇਚ ਤੇ ਪੂਰਾ ਨਦੀ ਦੀ ਪਹਿਲਾਂ ਜਿੱਥੇ ਕਿੱਕਰਾਂ ਖੜੀ ਨੇ। ये आयुष आ गया है स्कूल से, आ जाओ। हाँ हाँ, पर नहीं ना मैंने ਆਦਤ ਸੀ ਹਲੀ ਗੇਰ ਰੇਤਾ ਬਈ। ਕਰਤਾ ਕੰਮ ਸ਼ੁਰੂ, ਕਰਤਾ ਕੰਮ ਸ਼ੁਰੂ। ਗੱਡੀ ਕਿੱਥੇ ਖੜਾਈਏ? ਇਹ ਇੱਧਰ ਸਾਈਡ ਮਾ ਇੱਕ ਹੋਰ ਲੱਗਿਆ ਲਾਣ ਕੰਮ। ਇੱਧਰ ਸਾਈਡ ਮਾ ਵੀ ਆਪਣੀ ਜਗ੍ਹਾ ਮਾ ਉਸਨੇ ਸਮਾਨ ਗੇਰਨਾ, ਇੱਟਾਂ ਉੱਟਾਂ ਸੀ ਉਸੀ ਕੀ ਨੇ। ਇਹ ਸਾਈਡ ਮਾ ਤੇ ਦਿਖ ਰਿਹਾ ਵਿੱਚ ਨੂੰ ਨਾ, ਇੱਧਰ ਪੜਾਂਗੇ ਕਮਰੇ।
ਉਸਨੇ ਸਮਾਨ ਗੇਰਿਆ ਆਪਣੀ ਜਗ੍ਹਾ ਮਾ। ਮਾ ਚੱਲ ਗੇਰ ਲੈ, ਕੋਈ ਬਾਤ ਨਹੀਂ, ਆਪਣਾ ਹੀ ਬੰਦਾ। ਗੱਡੀ ਲਾਨੇ ਆਪਾਂ ਇੱਥੇ ਸਿੱਧੀ, ਇੱਥੇ ਇੱਥੇ ਲਾਉਂਦੇ ਆ। ਲਓ ਜੀ, ਫਿਟਿੰਗ ਦਾ ਕੰਮ ਸ਼ੁਰੂ। ਉਹਨਾਂ ਦਾ ਪਾਤਿਆ ਪਾਈਪ ਵਗੈਰਾ ਕਰਤਿਆ ਫਾਈਨਲ। ਆਹ ਦੇਖੋ ਨੇ, ਚਾਰੋਂ ਰੂਮ ਹੋ ਗਏ ਫਾਈਨਲ। हैं हैं ये भी यहाँ हमने पैप तार दिए ने इतने सारे, एक पैप मानू नहीं आवा है तारा। क्यों? ये देखो कितने पैप तारे भाई, दस पैप तार दिए बता। एक को मन पालन दे, मोटा हा पालन दे एक और। हाँ, कौन लग रहा पर? कौन यो पिया जी सामान इनका, बोर्डा की डब्बियां डुब्बियां सी। हाँ रोहित, तो कह दिया झाड़ गई हुन तेरी।
ਵਧੀਆ ਜੀ, ਅੱਜ ਝਾੜ ਤਾਂ।
हाँ, कै कुंटल हो गई है?
ਹੋ ਗਿਆ ਜੀ ਕੁਇੰਟਲ ਵਾਲਾ ਤਾਂ ਉੱਪਰ।
ऊपर क्यों गया हो? हैं? क्यों कहते रोजाना ये तो खाया नहीं यार। रेता बजरी भी आ गया, एक ट्राली होनी आई थी थोड़ी देर होए। ਉੱਪਰ ਕੰਮ ਸ਼ੁਰੂ ਕਰ ਦੇਣਾ ਬਸ ਹੁਣ ਕੱਲ੍ਹ ਕੁੱਲ੍ਹ ਨੂੰ ਆਪਾਂ ਨੇ। ਕੋਲਮ ਤਾਂ ਖੜੇ ਕਰੇ ਵੀ ਆ, ਬਸ ਫਰਮੇ ਭਰਨੇ ਆ, ਬਸ ਤਿਆਰ ਹੈ ਕੰਮ। ਕੱਲ੍ਹ ਕੁੱਲ੍ਹ ਨੂੰ ਇੱਕ ਦੋ ਦਿਨ ਚ ਲੱਗ ਜੂਗਾ ਬਾਈ। ਇਹ ਦੇਖੋ ਝਿਰੀ ਮਾਰ ਰਿਹਾ ਬਾਈ, ਗਰਦਾ ਦੇਖੋ ਕਿੰਨਾ ਉੱਡ ਰਿਹਾ ਅੰਦਰ ਤੋਂ, ਦਿਖੋ ਨਹੀਂ ਰਿਹਾ ਕੁਛ ਅੰਦਰ ਤੋਂ। ਇਹ ਦੇਖ, ਕੁਛ ਨਹੀਂ ਦਿਖ ਰਿਹਾ ਅੰਦਰ, ਕਿੰਨਾ ਗਰਦਾ, ਸਾਰਾ ਕਮਰਾ ਭਰ ਗਿਆ ਗਰਦੇ ਗੱਲ। ਬੱਲੇ ਬੱਲੇ ਬੱਲੇ। ਆਪਾਂ ਮਾਰ ਰਹੇ ਹਾਂ ਜੀ ਗੇੜਾ। ਕਿਰਾਇਆ ਵੀ ਰਹਿ ਰਿਹਾ, ਕਿਰਾਇਆ ਕਿਰਾਇਆ लेने के लिए कोई रूम वालों से। ਛਿਆਸੀ। हाँ, बिल बिल।
ਕਿਤਨਾ ਆਇਆ ਬਿੱਲ? ਕਿਤਨਾ ਆਇਆ?
देख के बताऊंगा, डायरी में होगा लिखा हुआ कितना है। काचे बाचे ओए, इतना हल्ला क्यों करते हो? हैं? टूट गया गोड्डा तेरा तो, टूट गई टांग तेरी तो। <laughs> चुप हो जा। हाँ जी, ਐਡਵਾਂਸ ਲੈਣਾ ਦਾ ਆਏ ਤੇ ਕੱਲ ਨੂੰ ਬੰਦੇ ਕਹਿ ਰਹੇ ਕੱਲ ਨੂੰ ਦਊਂਗੇ ਜੀ।
उसको बुलाओ जो उसका तुमको लेके आया था।
ਲਾਈਟ ਨਹੀਂ ਲਾਈ ਨਾ।
बल्ब लगा हुआ है नहीं?
ਹੈਂ?
नहीं लगा, पैसे ही नहीं आता है।
पानी आ रहा है।
पानी आ रहा।
हैं?
पानी आ रहा है।
यो देख, मैं धागा क्या था मैं लपेटने और भी तो।
ਯਾਰ ਬੇਟਾ ਤਾਂ ਕੱਲ ਪਲੰਬਰ ਆਇਆ ਮੈਂ ਉਸ ਗੱਲ ਮੈਂ ਕਿ ਉਹਨੂੰ ਭੇਜਿਆ ਤਾਂ ਹੈਗਾ।
कहाँ है खुले पता है भी नहीं।
लीक हो रहा है पानी।
ये सारे इसमें भैन जो हो जानी यार।
पूरा टाइट
ਰਾਉ ਕਰੇ ਮੈਂ ਕਰਿਆ ਯਾਰ, ਕੱਲ ਭੇਜਿਆ ਤਾਂ ਹੈਗਾ ਪਲੰਬਰ ਹੈ।
ਕਿਹੜਾ ਦਾ? ਕਿਹੜਾ?
ਸਤਵੀਰ ਗੱਲ ਆਇਆ ਪਤਾ।
ਲੈ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਬਾਗ ਵਾਲੀ। ਆਪਾਂ ਜਾ ਰਹੇ ਹਾਂ ਘਰ ਨੂੰ, ਲੇਟ ਹੋ ਗਏ ਅੱਜ ਆਪਾਂ। ਇੱਕ ਕਮਰੇ ਮਾ ਟੂੰਟੀ ਲੀਕ ਤੀ ਬਾਈ, ਉਹ ਟੂੰਟੀ ਦਾ ਨਿੱਪਲ ਨਾ, ਟੂੰਟੀ ਤੋਂ ਹੈ ਨਹੀਂ ਵਹਾਂ ਲੱਗੀ ਵੀ, ਨਿੱਪਲ ਆ, ਨਿੱਪਲ ਲੀਕ ਹੋ ਰਿਹਾ ਥਾ। ਥੋੜਾ ਥੋੜਾ ਸਾ ਰਸਾ ਸਾ ਰਿਸ ਰਿਹਾ ਤਾ ਉਸਮਾ ਤੇ ਫਿਰ ਉਹ ਨਿੱਪਲ ਖੋਲ ਕੇ ਦੂਸਰਾ ਨਿੱਪਲ ਲਾਇਆ ਬਈ ਆਪਾਂ ਨਾ, ਧਾਗਾ ਲਪੇਟ ਕਾ ਨਾ ਨਿੱਪਲ ਦੂਸਰਾ ਟਾਈਟ ਕਰ ਦਿਆ, ਲੀਕ ਬੰਦ ਕਰ ਦੀ ਆਪਾਂ ਨੇ ਉੱਥੇ ਤੇ, ਨਹੀਂ ਸਾਰੀ ਦੀਵਾਰ ਮਾ ਫਿਰ ਉਹ ਪਾਣੀ ਰਿਸ ਜਾ ਬਾਈ, ਖਰਾਬ ਹੋ ਜਾ ਫਿਰ ਰੰਗ ਹੋਇਆ ਵਾ। ਕਹਿ ਲਓ ਨਵੇਂ ਆਏ ਤੇ ਕਿਰਾਏਦਾਰ ਰੂਮ ਆ, ਬਾਈ ਨੰਬਰ ਰੂਮ ਖਾਲੀ ਤਾਂ ਉੱਪਰ। ਉਸ ਮਾ ਉਹਨੂੰ ਸਮਝਾਇਆ ਥੋੜਾ ਸਾ ਵੀ ਕਿਸ ਤਰੀਕੇ ਦੇ ਰਹਿਣਾ, ਸਿਖਰ ਸੁਖਰ ਨਹੀਂ ਹਮ ਖਾਣ ਦਿੰਦੇ ਬਾਈ ਕਿਸੇ ਨੂੰ ਵੀ, ਵੀ ਸਿਖਰ ਖਾਣਾ ਆਪਣਾ ਬਾਹਰ ਖਾਓ, यहाँ कहीं ना ਸਿਖਰ ਕੀ ਪੁੜੀ ਦਿਖ ਜਾ ਮਾਨੂੰ, ਨਾ ਕਹੀਂ ਥੁੱਕਿਆ ਵਾ ਦਿਖ ਜਾ, ਵੀ ਛਿੱਤਰ ਪਰੇਡ ਹੋਆਗੀ ਬਸ, ਸਿੱਧੀ ਬਾਤ ਹੈ। ਪਹਿਲਾਂ ਹੀ ਸਮਝਾਦੇ ਆ ਬਾਈ, ਹਮ ਰੱਖਦੇ ਹੀ ਨਹੀਂ ਆਪਾਂ ਐਸੇ ਬੰਦੇ ਨੂੰ ਜੌਣ ਸਾ ਗੰਦਗੀ ਪਾਵਾ। ਬਾ ਉਹਨੂੰ ਸਮਝਾਇਆ ਗੱਲ ਉਹਨੂੰ, ਫਿਰ ਬੱਲਬ ਦਿਆ ਲੱਟੂ, ਬੱਲਬ ਨਹੀਂ ਹੈ ਤਾਂ ਉਹਨਾਂ ਕੇ ਰੂਮ ਮਾ ਬੱਲਬ ਦਿਆ, ਬੱਲਬ ਬੱਲਬ ਕੇ ਆਪਾਂ ਪੈਸੇ ਲਿਆ ਇਹਨਾਂ ਪਾਤੇ, ਬੱਲਬ ਆਪਾਂ ਨਹੀਂ ਲਾ ਕੇ ਦਿੰਦੇ ਆ ਬਾਈ, ਕਿਉਂ ਨਹੀਂ ਤਾਂ ਕਿਆ ਕਰਾਨੇ, ਜਿਸ ਟਾਈਮ ਰੂਮ ਖਾਲੀ ਕਰਾਂ ਬੱਲਬ ਉਤਾਰ ਲੈ ਜਾਂ ਫਿਰ। ਇਸ ਕਰਕੇ ਬੱਲਬ ਹੀ ਨਹੀਂ ਗਾ ਹੋਆ, ਬਸ ਆਪਣਾ ਲਾਗਾ ਲਾਓ। ਇਹ ਆਪਾਂ ਨੇ ਦੇ ਦਿਆ ਇਹਨੂੰ, ਆਪਾਂ ਪੈਸੇ ਲੈ ਲੈਂਗੇ ਇਹਨਾਂ ਦੇ ਬਸ ਬੱਲਬ ਕੇ। ਇਸ ਤਰ੍ਹਾਂ ਕਰਾਇਆ ਆਪਾਂ।
ਇਵਾ ਐਡਵਾਂਸ ਆਪਾਂ ਨੇ ਆ ਪਹਿਲਾਂ, ਜਿਸ ਤਰ੍ਹਾਂ ਕੱਲ੍ਹ ਆਏ ਨੇ ਤੋ ਕੱਲ੍ਹ ਆਪਾਂ ਨੇ ਇਹਨਾਂ ਤੇ ਪੈਂਤੀ ਸੌ ਰੁਪਈਆ ਲੈ ਲਿਆ ਬਈ। ਇਬ ਕੱਲ੍ਹ ਆਏ ਨੇ, ਕੱਲ੍ਹ ਤਰੀਕ ਤੀ ਤੇਰਾਂ, ਇਹ ਤੇਰਾਂ ਤਰੀਕ ਨੂੰ ਇਹਨੂੰ ਮਹੀਨਾ ਹੋ ਜਾਏਗਾ ਅਗਲੇ ਮਹੀਨੇ ਮਾ। ਤੇ ਆਪਾਂ ਕਿਰਾਇਆ ਪੰਦਰਾਂ ਤੇਰਾਂ, ਮਤਲਬ ਦਸ ਤੇ ਯਾਰ ਪੰਦਰਾਂ ਕੇ ਵਿੱਚ ਲਏ ਆ ਨਾ, ਤੋ ਮਹੀਨੇ ਦਾ ਆਪਾਂ ਨੇ ਫਿਰ ਕਿਰਾਇਆ ਲੈ ਲੈਣਾ ਜਿੱਦਣ ਮਹੀਨਾ ਹੋ ਜਾਏਗਾ ਇਹਨੂੰ। ਬਸ ਇੱਕ ਮਹੀਨੇ ਦਾ ਆਪਾਂ ਨੇ ਐਡਵਾਂਸ ਰੱਖਣਾ ਇਹਨੂੰ ਪਤੇ, ਕਿਉਂ ਦੌੜਾਂ ਜੇ ਦੌੜ ਜੋ, ਆਪਾਂ ਕਿਰਾਇਆ ਆਪਣੇ ਪਾ ਹੋ ਆਇਆ ਵਾ ਮਹੀਨੇ ਦਾ, ਕੋਈ ਚੱਕਰ ਨਹੀਂ ਹੈ। ਜੇ ਦੌੜਾਂ ਵੀ ਦੌੜ ਜੋ, ਰਾਤ ਨੂੰ ਦੌੜ ਜੋ ਜਾਂ ਦਿਨ ਮਾ ਦੌੜ ਜੋ, ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ ਕੋਈ ਕਿਸੇ ਤਰ੍ਹਾਂ ਕੀ। ਬਾਈਕ ਰੂਮ ਮੈਂ ਸਮਾਨ ਰੱਖਿਆ ਵਾ ਪੇਂਟਰ ਕਾ, ਬਾਲਟੀਆਂ ਬੂਲਟੀਆਂ ਸੀ। ਇੱਕ ਰੂਮ ਇਸ ਕਰਕੇ ਰੱਖ ਰੱਖਿਆ ਖਾਲੀ ਬਾਈ ਬਸ ਹੀ, ਬਾਕੀ ਸਾਰੇ ਰੂਮ ਚੜ੍ਹ ਗਏ ਆਪਣੇ, ਖਾਲੀ ਨਹੀਂ ਹੈ ਕੋਈ ਵੀ ਰੂਮ। ਕੱਲ੍ਹ ਨੂੰ ਆਗਾ ਪਰ ਇੱਕ ਰੂਮ ਖਾਲੀ। ਫੈਮਿਲੀ ਆਓ, ਕੱਲੋਂ ਜਾਵਾਂਗੇ ਘਰਾਂ, ਕੱਲੋਂ ਨਹੀਂ ਤਾਂ ਪਰਸੋਂ ਨੂੰ ਜਾਵਾਂਗੇ। ਉਹ ਖਾਲੀ ਹੋਆ ਰੂਮ। ਚੜ੍ਹੀ ਜਾ ਬਈ, ਜਦੀ ਚੜ੍ਹ ਜਾ ਅਗਲੀ ਗੱਲ। ਖਾਲੀ ਹੋਵਾਗਾ ਜਿਸ ਤਰ੍ਹਾਂ ਜਦੀ ਇੱਕ ਦੋ ਦਿਨ ਮੈਂ ਚੜ੍ਹ ਜਾਏਗਾ, ਕਈ ਵਾਰ ਹਫ਼ਤਾ ਵੀ ਲੱਗ ਜਾ, ਪਰ ਚੜ੍ਹੀ ਜਾਵਾਂਗੇ ਅਗਲੀ ਗੱਲ, ਖਾਲੀ ਨਹੀਂ ਰਹਿੰਦੇ। ਕਿਉਂ ਹੋਲੀ ਹੁੱਲੀ ਦੇ ਬਾਅਦ ਬਈ ਨਾ ਸਾਹਿਬ ਆ ਜਾ ਆਉਣ ਲੱਗ ਜਾਂ, ਫਿਰ ਹੋਲੀ ਬਾਨੇ ਘਰਾਂ ਗਏ ਵੀ ਹੋਵਾਂ ਵਿੱਚ ਬਹੁਤ ਨਾ। ਇਸ ਟਾਈਮ ਸਾਰੇ ਆਏ ਵੇ ਆ, ਤਕਰੀਬਨ ਆਏ ਹੋ ਰਹੇ ਆ ਹੋਰ ਵੀ, ਤੋ ਇਸ ਕਰਕੇ ਰੂਮ ਖਾਲੀ ਨਹੀਂ ਰਹਿੰਦਾ ਇਸ ਟਾਈਮ ਹੀ। ਹਾਲੀ ਨਵੇਂ ਏਰੀਏ ਮਾ ਫੈਕਟਰੀਆਂ ਚਾਲੂ ਨਹੀਂ ਹੋਈਆਂ, ਉਸ ਮਾ ਚਾਲੂ ਹੋ ਗਈ ਜਿੱਦਣ, ਉਸ ਦਿਨ ਫਿਰ ਰੂਮ ਟੋਲੇ ਵਾ ਨਹੀਂ ਮਿਲਣੇ ਕਾ ਇਹਨੂੰ। सुक्खू का फोन आया था भाई, कह रहा ट्रैक्टर तो होया था मैंने, कह रहा स्टार्ट नहीं हो रहा। उसके प्लग प्लुग से मैं पानी पुनी सा लग गया होना। वो पहला भी कई बार मार जा मिसिंग सी, स्टार्ट नहीं ਹੁੰਦਾ, ਹਲਾ ਇਸੇ ਤੇ ਹੋ ਜਾ। ਇਹ ਉਸ ਪਾ ਹੋਇਆ ਨਹੀਂ ਹੈ, ਕਹਿ ਰਿਹਾ ਹਲਾ ਹਲੂ ਸੀ ਵੀ ਲਿਆ, ਪਤਾ ਨਹੀਂ ਪਾਣੀ ਪੂਣੀ ਲੱਗ ਗਿਆ ਹੋਣਾ। ਮੈਂ ਕਿਹਾ ਚਲ ਆ ਕੇ ਦੇਖੂੰਗਾ ਵੀ, ਇਹ ਜਾ ਕੇ ਦੇਖਾਂਗੇ ਆਪਾਂ ਕਿਉਂ ਨਹੀਂ ਹੋ ਰਿਹਾ ਸਟਾਰਟ। ਬੈਟਰੀ ਨਵੀਂ ਰੱਖੀ ਆ ਹਲੀ ਉਸ ਪਾ, ਬੈਟਰੀ ਕੀ ਤਾਂ ਦਿੱਕਤ ਹੈ ਹੀ ਨਹੀਂ ਹੈ ਕੋਈ। ਨਵੀਂ ਬੈਟਰੀ ਰੱਖੀ ਆ ਹਲੀ, ਨਵੀਂ ਬੈਟਰੀ ਰੱਖਾ ਅੱਜ ਉਹ ਸਟਾਰਟ ਕਰਿਆ ਬਸ। ਕਿਉਂ ਆਪਾਂ ਨਾ ਉਦਣ ਮੇਰੇ ਖਿਆਲ ਤੇ ਦਿਖਾਇਆ ਤਾਂ ਸਾਨੂੰ, ਬਤਾਇਆ ਤਾਂ ਵੀ ਬੈਟਰੀ ਆਪਾਂ ਮਿਲ ਗਈ ਬੈਟਰੀ, ਬੈਟਰੀ ਕੀ ਤਾਂ ਦਿੱਕਤ ਨਹੀਂ ਹੈ ਕੋਈ। ਚਲੋ ਦੇਖਦੇ ਹਾਂ ਆਪਾਂ ਚੱਲ ਕੇ ਘਰਾਂ, ਦਿਖਾਉਂਦੇ ਹਾਂ ਤੁਹਾਨੂੰ ਵੀ ਕਿਆ ਦਿੱਕਤ ਹੈ, ਜੁੜੇ ਰਹੋ।
ਲਓ ਜੀ ਮਿੱਤਰੋ, ਸੁੱਖੂ ਨੇ ਟਰੈਕਟਰ ਵੀ ਮੂਹਰੇ ਹੀ ਖੜਾਇਆ ਵਾ, ਗੇਟ ਵੀ ਨਹੀਂ ਖੁੱਲਣਾ ਬਾਈ। ਹੁਣ ਕੀ ਕਰੀਏ? ਬਾਹਰ ਹੀ ਖੜਾਉਣੀ ਪੈਣੀ ਗੱਡੀ ਹਲੇ, ਨਹੀਂ ਤਾਂ ਇੱਧਰਲੇ ਗੇਟ ਨੂੰ ਵੜਨੀ ਪੈਣੀ। ਹਾਂਜੀ ਬਾਬੂ ਜੀ, ਕੈਸੇ ਹੋ? ਵੜ ਜਾਏ ਗੱਡੀ, ਖੋਲ ਗੇਟ, ਵੜ ਜਾਣੀ ਗੱਡੀ ਦਾ ਅੰਦਰ, ਗੇਟ ਖੋਲ। ਸਟਾਰਟ ਨਹੀਂ ਹੋਇਆ ਕਹਿ ਰਿਹਾ, ਸਟਾਰਟ ਨਹੀਂ ਹੋਇਆ ਡੈਡੀ, ਡੈਡੀ ਸਟਾਰਟ ਨਹੀਂ ਹੋ ਰਿਹਾ। ਆਇਓ ਮਾ ਕਰ ਦਿੰਦੇ ਆ ਕੇ ਸਟਾਰਟ ਵੀ। ਲੋ ਬਈ, ਹੁਣ ਦੇਖਦੇ ਆ ਵੀ ਕਿਆ ਮਰਜ਼ ਆਪਾਂ ਇਹਦੇ ਵਿੱਚ। ਸਟਾਰਟ ਨਹੀਂ ਹੋ ਰਿਹਾ, ਰਾਉਂਡ ਲੈ ਰਹੀ ਹੈ ਬੈਟਰੀ, ਪੂਰਾ ਰਾਉਂਡ ਦੇ ਰਹੀ ਹੈ। ਬਾਕੀ ਤਾਂ ਦੇਖ ਲਿਆ ਆਪਾਂ ਨੇ, ਹਿਲਾ ਲੂਗਾ ਸਾਰੇ, ਕੋਈ ਪਲੱਗ ਕੋਈ ਢਿੱਲਾ ਕੋਈ ਕੁਛ ਨਹੀਂ ਹੈ। ਇੱਕ ਡੱਬੀ ਨੂੰ ਨਾ ਇਹਨੂੰ ਖੋਲ ਸੁੱਖੂ, ਇਹਨੂੰ ਫਿਊਜ਼ ਹੋਣੇ ਨਾ, ਫਿਊਜ਼ ਚੈੱਕ ਕਰੀਦਾ, ਫਿਊਜ਼ ਚੈੱਕ ਕਰੀ ਮੈਂ ਤੇ ਫਿਊਜ਼ ਉਡੇ ਹੋਏ ਹੋਣਗੇ।
हम्म।
ਦੇਖਦੇ ਹਾਂ, ਕੱਢ ਕੇ ਦੇਖਦੇ ਹਾਂ ਬਾਈ ਫਿਊਜ਼ ਇਹ, ਫਿਰ ਦਿਖਾਉਂਦੇ ਤੁਹਾਨੂੰ। ਲਓ ਜੀ, ਫਿਊਜ਼ ਉਡੇ ਵੇ ਦੇ ਬਾਈ ਦੋ। ਇੱਕ ਤਾਂ ਆਹ ਪਿੱਛੇ ਵਾਲੀ ਲਾਈਟ ਨਾ, ਲਾਈਟ ਨਹੀਂ ਬਲੇ ਕਰਦੀ ਦੀ, ਆਹ ਬਲਦੀ ਨਹੀਂ ਦੀ ਹੁੰਦੀ।
नहीं चला अपना।
ਆਹ ਤਾਂ ਲੱਗ ਗਈ ਬਲਣ। ਬਾਕੀ ਟਰੈਕਟਰ ਦੇਖਦੇ ਹੁਣ ਆਪਾਂ ਸਲਫ ਮਾਰ ਕੇ। ਇਹਦਾ ਸੁੱਚ ਔਨ ਤਾਂ ਪਹਿਲਾਂ ਹੀ, ਉਹ ਫਿਊਜ਼ ਲਾਇਆ, ਆਹ ਲਾਈਟ ਬਲ ਗਈ। ਮੈਂ ਫਿਰ ਟਰੈਕਟਰ ਨੂੰ ਵੀ ਫਿਊਜ਼ ਦੀ ਉਹ ਮਰ ਜਾ ਇਹਨੂੰ। ਇਹਨਾਂ ਮਤੇ ਫਿਊਜ਼ ਉੱਡੇ ਵੇ ਤੇ ਦੋ, ਇੱਕ ਤਾਂ ਉੱਪਰ ਵਾਲਾ ਦਾ ਬਾਈ, ਇੱਕ ਆ ਦੂਜੇ ਨੰਬਰ ਵਾਲਾ, ਦਸ ਦਸ ਨੰਬਰ ਵਾਲੇ ਦੋ ਫਿਊਜ਼ ਉੱਡੇ ਵੇ ਤੇ, ਤਾਂ ਇਹ ਆਪਾਂ ਨੇ ਲਾਤੇ। ਬਾਕੀ ਹੁਣ ਦੇਖਦੇ ਹਾਂ ਆਪਾਂ ਮਾਰ ਗਿਆ ਸਲਫ। ਵਾਹਿਗੁਰੂ ਭਲੀ ਕਰੇ। ਹੋ ਗਿਆ, ਉਹ ਹੋ ਗਿਆ, ਹੋ ਗਿਆ। ਲਓ ਜੀ, ਹੋ ਗਿਆ ਬਾਈ। ਆ ਫਿਊਜ਼ ਦੀ ਮਰਜ਼ ਤੀ ਬਈ, ਇਹ ਡੱਬੇ ਵਿੱਚ ਤੇ ਫਿਊਜ਼ ਉੜੇ ਵੇ ਤੇ ਦੋ। ਇੱਕ ਤਾਂ ਪਹਿਲਾਂ ਹੀ ਉੜਿਆ ਵਾ ਹੋਣਾ ਕਿਤੇ, ਲਾਈਟ ਦਾ ਤਾਂ ਬਲਦੀ ਨਹੀਂ ਹੁੰਦੀ ਪਹਿਲਾਂ।
शुरू तो नहीं होती।
ਹਾਂ, ਸਾਨੂੰ ਆਇਆ ਤਾਂ ਵੀ ਬੱਲਬ ਬੁੱਲਬ 'ਚ ਦਿੱਕਤ ਹੋਣੀ, ਕੋਈ ਬੱਲਬ ਫਿਊਜ਼ ਹੋਣਾ।
ਪਰ ਉਹ ਕੁਦਰਤੀ ਪਹਿਲਾਂ ਨਾ ਉਹ ਪਿਛਲੀ ਲਾਈਟ ਵਾਲੀ ਫਿਊਜ਼ ਮੈਂ ਲਾ ਕੇ ਆਇਆ, ਵਿੱਚ ਤੇ ਤਾਰ ਛਿੱਲ ਕੇ ਨਾ, ਤਾਰਾਂ ਵਿੱਚ ਤੇ ਤਾਰ ਵਿੱਚ ਤੇ ਦੋ ਦੋ ਤਿੰਨ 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 ਤਾਰਾਂ ਲਈਆਂ ਆਪਾਂ ਨੇ, ਉਹ ਕਰਕੇ ਮਰੋੜੀ ਜਿਹੀ ਦੇ ਕੇ ਲਪੇਟ ਕੇ ਉਹ ਫਿਊਜ਼ ਲਾਇਆ। ਇਵੇਂ ਚੰਗਿਆਰੀ ਜਿਹੀ ਉੱਠੀ, ਲਾਈਟ ਬਲ ਗਈ ਪਿੱਛੇ। ਮੈਂ ਕਿਹਾ ਲੈ ਪਿਛਲੀ ਲਾਈਟ ਦਾ ਇਹ ਵੀ ਪਤਾ ਲੱਗ ਗਿਆ। ਫਿਰ ਉਹ ਲਾਇਆ ਦੂਆ, ਦੂਆ ਲਾ ਕੇ ਟਰੈਕਟਰ ਸਟਾਰਟ ਹੋ ਗਿਆ। ਮਾੜੇ ਜਿਹੇ ਫਿਊਜ਼ ਨੇ ਦੇਖ ਲਓ ਟਰੈਕਟਰ ਨਹੀਂ ਸਟਾਰਟ ਹੁੰਦਾ ਤਾ ਬਈ। ਐਡਾ ਬੜਾ ਟਰੈਕਟਰ ਦੇਖ ਲੈ, ਮਾੜੇ ਜਿਹੇ ਫਿਊਜ਼ ਨੇ ਰੋਕ ਤਿਆ। ਜੇ ਤੁਹਾਡੇ ਨਾਲ ਵੀ ਕਿਸੇ ਗੱਲ ਕਦੇ ਇਸ ਤਰ੍ਹਾਂ ਦੀ ਪ੍ਰੋਬਲਮ ਹੋਵੇ, ਫਿਊਜ਼ ਚੈੱਕ ਕਰ ਲਿਆ ਕਰੋ ਬਈ। ਜੇ ਰਾਊਂਡ ਲਵੇ, ਮਤਲਬ ਬੈਟਰੀ ਪੂਰਾ ਗੇੜਾ ਦਿੰਦੀ ਇੰਜਣ ਨੂੰ, ਰਾਊਂਡ ਪੂਰਾ ਲੈਂਦਾ ਸਲਫ ਵੀ ਸਟਾਰਟ ਨਹੀਂ ਹੁੰਦਾ, ਤਾਂ ਇਹ ਡੱਬੀ ਵਿੱਚ ਤੇ ਫਿਊਜ਼ ਕੱਢ ਕੇ ਚੈੱਕ ਕਰਿਆ ਕਰੋ ਸਭ ਤੋਂ ਪਹਿਲਾਂ। ਫਿਊਜ਼ ਉੱਡਿਆ ਵਾ ਹੋਊਗਾ ਤਾਂ ਫਿਊਜ਼ ਲਾਓ, ਟਰੈਕਟਰ ਸਟਾਰਟ ਹੋ ਜਾਊਗਾ। ਚੱਲ ਜੀ, ਕਰੋ ਹੁਣ ਅੰਦਰ ਬਈ। ਇੰਨਾ ਕੰਮ ਦਾ ਤੋਂ ਵੀ ਚੈੱਕ ਕਰ ਲੈਂਦਾ ਜੇ ਪਹਿਲਾਂ ਹੀ। ਹੂੰ ਕਿਉਂ ਕਰ ਫਿਰ ਹੁਣ ਨੀਲੇ ਘੋੜੇ ਨੂੰ ਅੰਦਰ ਕਰਦੇ। ਬਸ।